ਜਲਿਆਂਵਾਲੇ ਬਾਗ ਦੇ ਸ਼ਹੀਦੀ ਖੂਹ 'ਚ ਚੜ੍ਹੇ ਚੜ੍ਹਾਵੇ ਨੇ ਵੱਡਾ ਘਪਲਾ ਹੋਣ ਦਾ ਖਦਸ਼ਾ ਖੜ੍ਹਾ ਕਰ ਦਿੱਤਾ ਹੈ। RTI ਤੋਂ ਮਿਲੀ ਜਾਣਕਾਰੀ ਮੁਤਾਬਕ ਪਿਛਲੇ ਦਸ ਸਾਲਾਂ 'ਚ ਇਸ ਖੂਹ 'ਚੋਂ ਮਹਿਜ਼ ਬਾਰਾਂ ਹਜ਼ਾਰ ਪੰਜ ਸੌ ਇਕਹੱਤਰ ਰੁਪਏ ਹੀ ਮਿਲੇ ਨੇ, ਜੋ ਕਿਸੇ ਵੱਡੇ ਘਪਲੇ ਵੱਲ ਇਸ਼ਾਰਾ ਕਰ ਰਹੇ ਨੇ। ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਇਸ ਖੂਹ 'ਚੋਂ ਦਸ ਰੁਪਏ ਤੋਂ ਵੱਡਾ ਨੋਟ ਕਦੇ ਮਿਲਿਆ ਹੀ ਨਹੀਂ।
ਹੈ ਕਿ ਬਾਰਾਂ ਹਜ਼ਾਰ ਪੰਜ ਸੌ ਇਕਹੱਤਰ ਰੁਪਏ ਟੋਟਲ ਆਫਰਿੰਗ ਇਹਨਾਂ ਨੂੰ ਹੋਈ ਹੈ ਖੂਹ ਤੋਂ ਦਸਾਂ ਸਾਲਾਂ ਦੇ ਵਿੱਚ, ਜਿਹਦੇ ਵਿੱਚੋਂ ਦਸ ਰੁਪਏ ਦੇ ਸਿੱਕੇ ਜਿਹੜੇ ਪੰਜ ਅੱਠ ਨਿਕਲੇ ਨੇ ਔਰ ਦਸਾਂ ਰੁਪਈਆਂ ਦੇ ਨੋਟ ਸਿਰਫ ਪੰਜ ਨਿਕਲੇ ਨੇ ਦਸਾਂ ਸਾਲਾਂ ਦੇ ਵਿੱਚ। ਮੈਨੂੰ ਬੜੀ ਹੈਰਾਨੀ ਹੋਈ। ਅਸੀਂ ਇਹਦੇ ਬਾਰੇ ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਲਿਖਿਆ ਹੈ ਕਿ ਇਹਦੇ ਬਾਰੇ ਕਮੇਟੀ ਦੇ ਸਾਹਮਣੇ ਜਿਹੜੇ ਹੈਗੇ ਨੇ ਉਹ ਪੈਸਿਆਂ ਦੀ ਕਾਊਂਟਿੰਗ ਹੋਏ, ਚੌਕੀਦਾਰ ਕੋਈ ਨਾ ਗਿਣੇ, ਕਿਉਂਕਿ ਅੱਜ ਤੱਕ ਦਸਾਂ ਸਾਲਾਂ ਦੇ ਵਿੱਚ ਚੌਕੀਦਾਰਾਂ ਨੇ ਆਪਣੇ ਦਸਤਖਤ ਕੀਤੇ ਨੇ ਔਰ ਚੌਕੀਦਾਰਾਂ ਨੇ ਹੀ ਨੋ ਕਾਊਂਟਿੰਗ ਕੀਤੀ ਹੈ।
ਦਰਸ਼ਕ ਇਸ ਮਾਮਲੇ 'ਚ ਖੁਦ ਵੀ ਅੰਦਾਜ਼ਾ ਲਗਾ ਸਕਦੇ ਨੇ ਕਿ ਇਹ ਕਿੱਦਾਂ ਮੁਮਕਿਨ ਹੈ ਕਿ ਇਸ ਮਹਾਨ ਖੂਹ 'ਚ ਕਦੇ ਕਿਸੇ ਨੇ ਵੱਡਾ ਨੋਟ ਦਾਨ ਹੀ ਨਾ ਕੀਤਾ ਹੋਵੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।